ਉਹ ਟਰਾਲੀ ਨਾਲ ਹੋਇਆ ਟਰਾਲੀ।
ਟਰਾਲੀ ਦੇ ਟਾਇਰ ਨੂੰ ਪਹਿਲਾਂ।
ਸ਼ੰਭੂ ਬਾਰਡਰ ਉੱਤੇ ਕਿਸਾਨਾਂ 'ਚ ਉਸ ਵੇਲੇ ਹਫੜਾ ਦਫੜੀ ਮਚ ਗਈ, ਜਦੋਂ ਅਚਾਨਕ ਭਿਆਨਕ ਅੱਗ ਲੱਗ ਗਈ। ਝੌਂਪੜੀਆਂ ਸੜ ਕੇ ਕੁਝ ਹੀ ਪਲਾਂ ਦੇ ਵਿੱਚ ਸੁਆਹ ਹੋ ਗਈਆਂ। ਆਲੇ ਦੁਆਲੇ ਖੜੇ ਟਰੈਕਟਰ ਟਰਾਲੀਆਂ ਵੀ ਅੱਗ ਦੀ ਲਪੇਟ 'ਚ ਆ ਗਈਆਂ। ਕਿਸਾਨਾਂ ਅਤੇ ਫਾਇਰ ਬ੍ਰਿਗੇਡ ਦੇ ਕਰਮਚਾਰੀਆਂ ਨੇ ਭਾਰੀ ਮੁਸ਼ੱਕਤ ਦੇ ਨਾਲ ਅੱਗ ਦੇ ਉੱਤੇ ਕਾਬੂ ਪਾਇਆ। ਹਾਲਾਂਕਿ ਜਾਨੀ ਨੁਕਸਾਨ ਤੋਂ ਬਚਾਅ ਰਿਹਾ, ਪਰ ਭਾਰੀ ਮਾਲੀ ਨੁਕਸਾਨ ਜ਼ਰੂਰ ਹੋਇਆ ਹੈ।
ਉਹ ਟਰਾਲੀ ਨਾਲ ਹੋਇਆ ਟਰਾਲੀ।
ਟਰਾਲੀ ਦੇ ਟਾਇਰ ਨੂੰ ਪਹਿਲਾਂ।
ਉਹ ਗਾਹਾਂ ਲੈ ਜਾਓ ਗਾਹਾਂ। ਚਾਲੂ ਇੱਕ।
ਪਾਣੀ ਬੰਦ ਹੋ ਗਿਆ, ਪਾਣੀ ਬੰਦ ਹੋ ਗਿਆ। ਉਹ ਲਿਆਓ ਯਾਰ, ਦੂਜੀ ਲਿਆਓ। ਕਿ ਇਹਨੂੰ ਲਿਆ ਕੇ ਬਾਈ, ਇਹਨੂੰ ਲਿਆ। ਮੈਂ ਕਹੀਂ ਜਾਣਾ ਮੈਂ।
ਪਾਣੀ ਨਹੀਂ ਆਉਣਾ, ਪਾਣੀ ਨਹੀਂ ਆਉਣਾ।
ਉਹ ਦੂਜੀ ਆ ਗਈ, ਦੂਜੀ ਆ ਗਈ, ਦੂਜੀ ਆ ਗਈ। ਓਏ, ਦੂਜੀ ਆਉਂਦੀ, ਇਹਨੂੰ ਸਾਈਡ ਤੇ ਕਰ ਦੋ।
ਪੂਰਾ ਪਾਣੀ ਨਹੀਂ ਹੈਗਾ।
ਉਹ ਦੂਜੀ ਆ ਗਈ, ਇਹਨੂੰ ਸਾਈਡ ਤੇ ਕਰ ਦੋ।
ਆ ਬਲਤੀ ਆ ਫੇਰ, ਅੱਗ ਫੇਰ ਬਲਤੀ ਫੇਰ।
ਲੱਗੀ ਕਾਹਤੋਂ?
ਇਹਦੇ ਪਾਣੀ ਪਾ ਦੇ। ਆ ਗਿਆ ਪਾਣੀ।
ਪਾਣੀ ਆ ਗਿਆ, ਆ ਗਿਆ, ਗੱਡੀ ਚਲਾਓ।
ਫਿਲਹਾਲ ਅੱਗ ਲੱਗਣ ਦੇ ਕਾਰਨਾਂ ਦਾ ਪਤਾ ਨਹੀਂ ਲੱਗ ਸਕਿਆ, ਪਰ ਦੱਸਿਆ ਜਾ ਰਿਹਾ ਕਿ ਬਿਜਲੀ ਸ਼ਾਰਟ ਸਰਕਟ ਕਾਰਨ ਅੱਗ ਲੱਗੀ ਹੈ। ਦੱਸੀ ਕਿ ਮੰਨੀਆਂ ਹੋਈਆਂ ਮੰਗਾਂ ਨੂੰ ਮਨਵਾਉਣ ਦੇ ਲਈ ਕਿਸਾਨਾਂ ਨੇ ਦਿੱਲੀ ਜਾਣ ਦਾ ਐਲਾਨ ਕੀਤਾ ਸੀ, ਪਰ ਉਹਨਾਂ ਨੂੰ ਰਸਤੇ ਵਿੱਚ ਹੀ ਰੋਕ ਦਿੱਤਾ ਗਿਆ, ਜਿਸ ਤੋਂ ਬਾਅਦ ਕਿਸਾਨਾਂ ਦਾ ਸ਼ੰਭੂ ਬਾਰਡਰ ਉੱਤੇ ਅੰਦੋਲਨ ਲਗਾਤਾਰ ਜਾਰੀ ਹੈ।